ਛੜਾ ਛੜੇ ਨਾਲ ਕਰੇ ਦਲੀਲਾਂ, ਛੜਾ ਛੜੇ ਨਾਲ ਕਰੇ ਦਲੀਲਾਂ, ਆਪਾਂ ਵਿਆਹ ਕਰਵਾਈਏ ਬਈ ਵਿਆਹ ਕਰਵਾ ਕੇ ਬਹੂ ਲਿਆਈਏ, ਵਿਆਹ ਕਰਵਾ ਕੇ ਬਹੂ ਲਿਆਈਏ, ਛੱਜ ਟੂਮਾਂ ਦਾ ਪਾਈਏ, ਗੱਡੀ ਵਿੱਚ ਰੋਂਦੀ ਨੂੰ ਕੁੱਟ ਕੇ ਕਾਲਜੇ ਲਾਈਏ, ਗੱਡੀ ਵਿੱਚ ਰੋਂਦੀ ਨੂੰ ਕੁੱਟ ਕੇ ਕਾਲਜੇ ਲਾਈਏ, ਗੱਡੀ ਵਿੱਚ ਰੋਂਦੀ ਨੂੰ। ਜੇ ਮੈਂ ਜਾਣਦਾ ਝਗੜੇ ਪੈਣਗੇ, ਕਾਹਨੂੰ ਲਾਉਂਦਾ ਅੱਖੀਆਂ, ਜੇ ਮੈਂ ਜਾਣਦਾ ਝਗੜੇ ਪੈਣਗੇ, ਕਾਹਨੂੰ ਲਾਉਂਦਾ ਅੱਖੀਆਂ। ਨੀ ਬਹਿ ਦਰਵਾਜ਼ੇ ਮੌਜਾਂ ਕਰਦਾ, ਬਹਿ ਦਰਵਾਜ਼ੇ ਮੌਜਾਂ ਕਰਦਾ, ਹੱਥ ਵਿੱਚ ਫੜ ਕੇ ਪੱਖੀਆਂ। ਨੀ ਤੇਰੇ ਤੇ ਜੱਟ ਆਸ਼ਿਕ ਹੋ ਗਿਆ, ਸੋਹਣੀਆਂ ਵੇਖ ਕੇ ਅੱਖੀਆਂ ਖੋਲ ਸੁਣਾ ਦੇ ਨੀ, ਕਾਹਨੂੰ ਦਿਲਾਂ ਵਿੱਚ ਰੱਖੀਆਂ ਖੋਲ ਸੁਣਾ ਦੇ ਨੀ, ਕਾਹਨੂੰ ਦਿਲਾਂ ਵਿੱਚ ਰੱਖੀਆਂ ਖੋਲ ਸੁਣਾ ਦੇ ਨੀ। ਸੱਸੇ ਨੀ ਸਮਝਾ ਲੈ ਪੁੱਤ ਨੂੰ, ਘਰ ਨੀ ਬੇਗਾਨੇ ਜਾਵੇ, ਨੀ ਸੱਸੇ ਨੀ ਸਮਝਾ ਲੈ ਪੁੱਤ ਨੂੰ, ਘਰ ਨੀ ਬੇਗਾਨੇ ਜਾਵੇ। ਨੀ ਕਰਦੀ ਸ਼ੱਕਰ ਬੂਰੇ ਵਰਗੀ, ਕਰਦੀ ਸ਼ੱਕਰ ਬੂਰੇ ਵਰਗੀ, ਗੁੜ ਚੋਰੀ ਦਾ ਖਾਵੇ, ਨਾਰ ਬੇਗਾਨੀ ਦੇ ਨਿਤ ਨੀ ਖੋਸੜੇ ਖਾਵੇ, ਨਾਰ ਬੇਗਾਨੀ ਦੇ ਨਿਤ ਨੀ ਖੋਸੜੇ ਖਾਵੇ। ਰਾਹ ਤੇ ਤੇਰੀ ਭੱਠੀ ਝਿਉਰੀਏ ਪੁੰਨ ਫੱਕਰਾਂ ਦੇ ਦਾਣੇ, ਨੀ ਰਾਹ ਤੇ ਤੇਰੀ ਭੱਠੀ ਝਿਉਰੀਏ ਪੁੰਨ ਫੱਕਰਾਂ ਦੇ ਦਾਣੇ। ਨੀ ਅੱਡੀ ਮਾਰ ਕੇ ਢਾਹ ਦਿਆਂ ਭੱਠੀ, ਰੇਤ ਰਲਾ ਦਿਆਂ ਦਾਣੇ, ਕੁੰਡ ਵਿੱਚ ਰੋਣਗੀਆਂ ਕੰਤ ਜਿਨ੍ਹਾਂ ਦੇ ਨਿਆਣੇ, ਕੁੰਡ ਵਿੱਚ ਰੋਣਗੀਆਂ ਕੰਤ ਜਿਨ੍ਹਾਂ ਦੇ ਨਿਆਣੇ, ਕੁੰਡ ਵਿੱਚ ਰੋਣਗੀਆਂ। ਬੀਕਾਨੇਰ ਵਿੱਚ ਮੀਂਹ ਨਾ ਪੈਂਦਾ, ਸੁੱਕੀਆਂ ਵਾਹਣ ਜ਼ਮੀਨਾਂ, ਬੀਕਾਨੇਰ ਵਿੱਚ ਮੀਂਹ ਨਾ ਪੈਂਦਾ, ਸੁੱਕੀਆਂ ਵਾਹਣ ਜ਼ਮੀਨਾਂ। ਤੂੜੀ ਖਾਂਦੇ ਬਲਦ ਹਾਰ ਗਏ, ਗੱਭਰੂ ਗਿੱਝ ਗਏ ਫੀਮਾਂ, ਤੇਰੀ ਬੈਠਕ ਨੇ ਪੱਟਿਆ ਕਬੂਤਰ ਚੀਨਾ, ਤੇਰੀ ਬੈਠਕ ਨੇ ਪੱਟਿਆ ਕਬੂਤਰ ਚੀਨਾ, ਤੇਰੀ ਬੈਠਕ ਨੇ। ਜੇ ਕੁੜੀਏ ਮੇਰਾ ਨਾਂ ਨੀ ਜਾਣਦੀ, ਜੇ ਕੁੜੀਏ ਮੇਰਾ ਨਾਂ ਨੀ ਜਾਣਦੀ, ਨਾ ਮੇਰਾ ਕਰਤਾਰਾ, ਨੀ ਜੇ ਕੁੜੀਏ ਮੇਰਾ ਪਿੰਡ ਨੀ ਜਾਣਦੀ, ਜੇ ਕੁੜੀਏ ਮੇਰਾ ਘਰ ਨੀ ਜਾਣਦੀ, ਦੂਰੋਂ ਦਿਸੇ ਚੁਬਾਰਾ, ਨੀ ਜੇ ਕੁੜੀਏ ਮੇਰਾ ਖੂਹ ਨੀ ਜਾਣਦੀ, ਜੇ ਕੁੜੀਏ ਮੇਰਾ ਖੂਹ ਨੀ ਜਾਣਦੀ, ਖੂਹ ਹੈ ਤੂਤਾਂ ਵਾਲਾ, ਨੀ ਬੋਤਲ ਪੀਂਦੇ ਦਾ ਸੁਣ ਜੱਟੀਏ ਲਲਕਾਰਾ, ਨੀ ਬੋਤਲ ਪੀਂਦੇ ਦਾ ਸੁਣ ਜੱਟੀਏ ਲਲਕਾਰਾ, ਨੀ ਬੋਤਲ ਪੀਂਦੇ ਦਾ।